ਬੀਤੇ ਦਿਨੀਂ ਜਿਹੜੀਆਂ ਭੋਗਪੁਰ ਦੀਆਂ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਹੋਈਆਂ ਆ, ਉਹਦੇ ਵਿੱਚੋਂ 13 ਜਿਹੜੀਆਂ ਸੀਟਾਂ ਸੀਗੀਆਂ, 13 ਸੀਟਾਂ ਦੇ ਵਿੱਚੋਂ ਜਿਹੜੀ ਕਿ ਪਾਰਟੀ ਆ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਆ ਭੋਗਪੁਰ ਦੀ ਡਿਵੈਲਪਮੈਂਟ ਕਮੇਟੀ ਦੇ ਜਿਹੜੇ ਮੈਂਬਰ ਆ, ਇਹਨਾਂ ਨੇ ਸਾਂਝੇ ਤੌਰ ਤੇ ਜਿਹੜੀ ਚੋਣ ਲੜੀ ਸੀਗੀ ਔਰ ਇਹਨਾਂ ਦੇ 13 ਦੇ ਵਿੱਚੋਂ 8 ਸੀਟਾਂ ਜਿਹੜੀਆਂ ਇਹਨਾਂ ਨੇ ਜਿੱਤ ਹਾਸਲ ਕੀਤੀ ਆ। ਔਰ ਉਹਨੂੰ ਲੈ ਕੇ ਅੱਜ ਜੋ ਵੀ ਅੱਜ ਪ੍ਰਧਾਨਗੀ ਦੀ ਚੋਣ ਆ, ਅੱਜ ਸਹੁੰ ਚੱਕ ਸਮਾਗਮ ਆ ਭੋਗਪੁਰ ਨਗਰ ਕੌਂਸਲ ਦਫ਼ਤਰ ਦੇ ਵਿੱਚ। ਕਾਫੀ ਤੁਸੀਂ ਦੇਖ ਰਹੇ ਹੋ ਕਿ ਕਾਫੀ ਇਕੱਠ ਆ ਇੱਥੇ ਔਰ ਪੁਲਿਸ ਪ੍ਰਸ਼ਾਸਨ ਵੀ ਸਾਰਾ ਮੌਜੂਦ ਆ। ਇੱਥੇ ਤੱਕ ਕਿ ਮੀਡੀਆ ਨੂੰ ਵੀ ਹਲੇ ਰੋਕਿਆ ਗਿਆ ਆ ਕਿ ਅੰਦਰ ਕੋਈ ਹਲੇ ਐਂਟਰੀ ਨਹੀਂ ਆ। ਔਰ ਤੁਸੀਂ ਦੇਖ ਸਕਦੇ ਹੋ ਕਾਫੀ ਇਕੱਠ ਆ, ਕਾਫੀ ਜੋ ਵੀ ਆ ਪ੍ਰਸ਼ਾਸਨ ਵੀ ਸਖਤ ਆ ਅੱਜ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਕਾਫੀ ਸਖਤ ਹੈ ਅੱਜ। ਕਿਸੇ ਨੂੰ ਵੀ ਅੰਦਰ ਹਜੇ ਫਿਲਹਾਲ ਨਹੀਂ ਜਾਣ ਦਿੱਤਾ ਜਾ ਰਿਹਾ ਆ ਔਰ ਮੀਡੀਆ ਵੀ ਤਕਰੀਬਨ ਬਾਹਰ ਹੀ ਇੰਤਜ਼ਾਰ ਕਰ ਰਿਹਾ ਹੈ। ਜੋ ਵੀ ਅੱਜ ਬਹੁਤ ਹੀ ਰਸ਼ ਦਿਖਾਇਆ, ਬਹੁਤ ਹੀ ਰਸ਼ ਆ, ਕਾਫੀ ਜਿਹੜੇ ਸਪੋਰਟਰ ਔਰ ਸਪੋਰਟਰ ਵੀ ਪਹੁੰਚੇ ਹੋਏ ਆ। ਜਿਨ੍ਹਾਂ ਨੇ ਇੱਕ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਜਿੱਤ ਦਵਾਈ ਆ, ਤੁਸੀਂ ਦੇਖ ਸਕਦੇ ਹੋ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਦੋਸਤੋ, ਮੈਨੂੰ ਬੜੇ ਅਫਸੋਸ ਦੇ ਨਾਲ ਤੁਹਾਡੇ ਰੂਬਰੂ ਹੋਣਾ
ਉੱਚੀ ਬੋਲੋ ਸਰ, ਉੱਚੀ ਬੋਲੋ।
ਕਿ ਅੱਜ ਨਗਰ ਕੌਂਸਲ ਭੋਗਪੁਰ ਦੀ, ਜੋ ਆਦਮਪੁਰ ਹਲਕੇ 'ਚ ਪੈਂਦਾ ਹੈ, ਉਹਦੀ ਚੋਣ ਹੋਣੀ ਸੀ। ਸਾਨੂੰ ਬਕਾਇਦਾ ਤੌਰ ਦੇ ਉੱਤੇ ਪੱਤਰ ਜਿਹੜੇ ਆ ਉਹ ਭੇਜੇ ਗਏ। ਅਸੀਂ ਅੱਠ ਕੌਂਸਲਰ ਤੇ ਨੌਵੀਂ ਮੇਰੀ ਵੋਟ ਹੈ। ਅਸੀਂ ਨੌ ਦੇ ਨੌ ਕੌਂਸਲਰ ਸਾਹਿਬਾਨ ਇੱਥੇ ਤੁਹਾਡੇ ਸਾਹਮਣੇ ਮੌਜੂਦ ਹੈ ਔਰ ਅੰਦਰ ਵੀ ਮੌਜੂਦ ਸੀ। ਐਸਡੀਐਮ ਸਾਹਿਬ ਪ੍ਰਕਿਰਿਆ ਪੂਰੀ ਕਰਵਾਉਣ ਦੇ ਲਈ ਆਏ।
ਔਰ ਉਹਨਾਂ ਨੇ ਸਭ ਤੋਂ ਪਹਿਲਾਂ ਸਾਰੇ ਕੌਂਸਲਰ ਸਾਹਿਬਾਨ ਨੂੰ ਸਹੁੰ ਚੁਕਾਈ। ਸਹੁੰ ਚੁੱਕਣ ਤੋਂ ਬਾਅਦ ਕਹਿੰਦੇ ਜੀ ਪ੍ਰੋਸੀਡਿੰਗ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕੀਤੀ ਜਾਂਦੀ ਹੈ ਵੀ ਕਿਹਨਾਂ ਨੂੰ ਪ੍ਰਧਾਨ ਬਣਾਉਣਾ, ਕਿਹਨਾਂ ਨੇ, ਉਹਨਾਂ ਦਾ ਨਾਂ ਤਜਵੀਜ਼ ਕਰੋ। ਤੇ ਮਨੀਸ਼ ਜੀ ਜਿਹੜੇ ਸਾਡੇ ਕੌਂਸਲਰ ਚੁਣੇ ਗਏ ਆ, ਉਹਨਾਂ ਨੇ ਰਾਜਕੁਮਾਰ ਰਾਜਾ ਜੀ ਦਾ ਨਾਂ ਜਿਹੜਾ ਸੀ ਉਹ ਲਿਆ ਤੇ ਉਸ ਨਾਂ ਨੂੰ ਸੈਕੰਡ ਜਿਹੜਾ ਉਹ ਬੀਬੀ ਰਾਜ ਰਾਣੀ ਜੀ, ਜਿਹੜੇ ਜੀਤ ਰਾਣੀ ਜੀ, 13 ਨੰਬਰ ਕੌਂਸਲਰ ਨੇ, ਵਾਰਡ ਤੋਂ ਨੇ, ਉਹਨਾਂ ਨੇ ਉਹਦੇ ਤਾਈਦ ਕੀਤਾ ਔਰ ਐਸਡੀਐਮ ਸਾਹਿਬ ਚੁੱਪ ਕਰ ਗਏ। ਔਰ ਪ੍ਰਕਿਰਿਆ ਜਾਣੀ ਪ੍ਰੋਸੀਡਿੰਗ ਬੁੱਕ ਦੇ ਉੱਤੇ ਨਹੀਂ ਲਿਖਿਆ, ਇੱਕ ਸਿਰਫ ਪੇਪਰ ਜਿਹਾ ਟਾਈਪ ਕੀਤਾ, ਉਹਦੇ ਉੱਤੇ ਲਿਖ ਲਿਆ। ਤੇ ਅਸੀਂ ਕਿਹਾ ਜੀ ਆਹ ਬਾਕੀ ਸਾਰੀਆਂ ਵੋਟਾਂ ਸਾਡੀਆਂ ਇਹਨਾਂ ਦੇ ਨਾਲ ਨੇ। ਅਸੀਂ ਹੱਥ ਖੜ੍ਹੇ ਕੀਤੇ, ਕਹਿੰਦੇ ਜੀ ਹੱਥ ਖੜ੍ਹੇ ਕਰੋ। ਅਸੀਂ ਨੌ ਕੌਂਸਲਰ, ਮੈਂ ਵੀ ਚਲੋ ਕੌਂਸਲਰ ਹੀ ਸਹੀ, ਇੱਕ ਵੋਟ ਤਾਂ ਮੇਰੀ ਵੀ ਹੈ। ਅਸੀਂ ਨੌਆਂ ਜਣਿਆਂ ਨੇ ਹੱਥ ਖੜ੍ਹੇ ਕੀਤੇ। ਜਦੋਂ ਹੱਥ ਖੜ੍ਹੇ ਕੀਤੇ ਤੇ ਐਸਡੀਐਮ ਸਾਹਿਬ ਬਿਨਾਂ ਕਿਸੇ ਨੂੰ ਦੱਸੇ ਪੁੱਛਿਆ, ਇੱਕ ਟੈਲੀਫੋਨ ਆਇਆ ਤੇ ਵਿੱਚੇ ਪ੍ਰਕਿਰਿਆ ਛੱਡ ਕੇ ਜਿਹੜੀ ਉਹ ਚਲੇ ਗਏ। ਹੁਣ ਤਾਂ ਮੈਂ ਭੱਜ ਗਿਆ ਕਹੂੰਗਾ ਕਿ ਯਾਰ ਏਡੀ ਵੱਡੀ ਕਾਨੂੰਨ ਦੀ ਤੂੰ ਧੱਜੀਆਂ ਉਡਾ ਰਿਹਾ। ਜੇ ਤੁਸੀਂ ਮੀਟਿੰਗ ਪੋਸਟਪੋਨ ਕਰਨਾ ਤਾਂ ਤੁਸੀਂ ਪ੍ਰਕਿਰਿਆ ਠੀਕ ਹੈ, ਸਹੁੰ ਚੁਕਾਤੀ, ਤੁਸੀਂ ਪੋਸਟਪੋਨ ਕਰਕੇ ਚਲੇ ਜਾਓ, ਇਹ ਤੁਹਾਡਾ ਰਾਈਟ ਹੈ। ਪਰ ਮੈਂ ਤੁਹਾਡੇ ਮਾਧਿਅਮ ਤੇ ਕਹਿਣਾ ਚਾਹਨਾ, ਐਸਡੀਐਮ ਸਾਹਿਬ, ਡੀਸੀ ਸਾਹਿਬ, ਕਿੰਨੀ ਕੁ ਵਾਰੀ ਪੋਸਟਪੋਨ ਕਰੋਗੇ? ਅਸੀਂ ਪਹਿਲਾਂ ਵੀ ਨੌ ਕੌਂਸਲਰ ਸੀ, ਹੁਣ ਵੀ ਤੁਹਾਡੇ ਸਾਹਮਣੇ ਖੜ੍ਹੇ ਆ ਤੇ ਗਾਂਹ ਵੀ ਨੌ ਹੀ ਹੋਣੇ ਆ। ਭਾਵੇਂ ਸਾਨੂੰ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਜਦੋਂ ਮੈਂ ਐਮਐਲਏ ਬਣਿਆ ਸੀ ਤੇ ਅਲਾਵਲਪੁਰ ਦੇ ਅੰਦਰ ਸਰਕਾਰ ਚੋਣ ਨਹੀਂ ਕਰਾਉਂਦੀ ਸੀ। ਅਸੀਂ ਹਾਈ ਕੋਰਟ ਗਏ ਔਰ ਅਸੀਂ ਉੱਥੇ ਪ੍ਰਧਾਨ ਜਿਹੜਾ ਸੀ ਆਪਣਾ ਬਸਪਾ ਹੋਰ ਸਾਰਿਆਂ ਦਾ ਅਸੀਂ ਸਾਰਿਆਂ ਨੇ ਰਲ ਕੇ ਉੱਥੇ ਜਿਹੜਾ ਸੀ ਉਹ ਬਣਾਇਆ। ਤੇ ਅਸੀਂ ਜੇ ਸਾਨੂੰ ਹਾਈ ਕੋਰਟ ਜਾਣਾ ਪਿਆ, ਕਿਉਂਕਿ ਪਿਛਲੇ ਦਿਨਾਂ ਦੇ ਅੰਦਰ ਸ਼ਾਹਕੋਟ ਦੇ ਅੰਦਰ ਇਲੈਕਸ਼ਨ ਤਿੰਨ ਵਾਰ ਪੋਸਟਪੋਨ ਕਰ ਦਿੱਤਾ ਗਿਆ। ਹਰਦੇਵ ਲਾਡੀ ਸ਼ੇਰੋਵਾਲੀਆ ਜੀ ਧਰਨਾ ਦੇ ਰਹੇ ਨੇ, ਸੜਕਾਂ ਤੇ ਬੈਠ ਰਹੇ ਨੇ। ਔਰ ਕੱਲ੍ਹ ਤੇ ਪਰਸੋਂ ਦੇ ਅੰਦਰ ਭੁਲੱਥ ਦੇ ਅੰਦਰ ਸੁਖਪਾਲ ਖਹਿਰਾ ਜੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ, ਉੱਥੇ ਇਲੈਕਸ਼ਨਾਂ ਪੋਸਟਪੋਨ ਕੀਤੀਆਂ ਜਾ ਰਹੀਆਂ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਸੀਂ ਮੀਡੀਆ ਵਾਲੇ ਭਰਾ ਆਏ ਹੋ, ਵੀ ਠੀਕ ਹੈ, ਐਸਡੀਐਮ ਸਾਹਿਬ ਜੋ ਮਰਜ਼ੀ ਕਹਿਣ, ਉਹਨਾਂ ਦੀ ਹਕੂਮਤ ਆ, ਆਮ ਆਦਮੀ ਪਾਰਟੀ ਵਾਲੇ ਜੋ ਮਰਜ਼ੀ ਕਹਿਣ, ਉਹ ਉਹਨਾਂ ਦੀ ਸਰਕਾਰ ਹੈ, ਪਰ ਇਸ ਤਰੀਕੇ ਦੇ ਨਾਲ ਚੋਰੀ ਦੇ ਨਾਲ ਉੱਠ ਕੇ ਭੱਜ ਜਾਣਾ, ਇਹ ਐਸਡੀਐਮ ਸਾਹਿਬ ਦੇ ਲਈ ਬਿਲਕੁਲ ਠੀਕ ਨਹੀਂ ਹੈ। ਇਹ ਮੇਰਾ ਇੱਕ ਚੁਣੇ ਹੋਏ ਐਮਐਲਏ ਦਾ ਵੀ ਬਹੁਤ ਵੱਡਾ ਅਪਮਾਨ ਹੈ। ਔਰ ਆਹ ਜਿਹੜੇ ਨੌ ਕੌਂਸਲਰ ਚੁਣ ਕੇ ਆਏ ਨੇ, ਅੱਠ ਕੌਂਸਲਰ, ਨੌਵਾਂ ਮੈਂ, ਇਹਨਾਂ ਦਾ ਵੀ ਇਹ ਮੇਰੇ ਖਿਆਲ ਦੇ ਅੰਦਰ ਡੈਮੋਕ੍ਰੇਸੀ ਦੇ ਕਾਰਨ ਜਿਹੜਾ ਇੱਕ ਬਹੁਤ ਵੱਡਾ ਅਪਮਾਨ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਡਿਪਟੀ ਕਮਿਸ਼ਨਰ ਸਾਹਿਬ ਨੂੰ, ਚਲੋ ਹੁਣ ਬੇਨਤੀ ਦਾ ਮੈਂ ਖੈਰ ਕਹਿ ਦਿੱਤਾ ਬਈ ਕਿੰਨਾ ਕੁ ਚਿਰ ਤੁਸੀਂ ਸਾਨੂੰ ਦਬਾ ਸਕਦੇ ਹੋ? ਧੱਜੀਆਂ ਉਡਾ ਦਿਆਂਗਾ ਸਰਕਾਰ ਦੀਆਂ, ਪਰ ਪ੍ਰਧਾਨ ਰਾਜਕੁਮਾਰ ਰਾਜਾ ਨਹੀਂ ਬਣਨਾ ਆ, ਸਰਕਾਰ ਜਿੰਨਾ ਮਰਜ਼ੀ ਆ ਜ਼ੋਰ ਲਾ ਲਵੇ।
ਰਾਜਕੁਮਾਰ ਰਾਜਾ ਜਿੰਦਾਬਾਦ, ਜਿੰਦਾਬਾਦ।
ਤੇ ਦੂਸਰਾ ਸੀਨੀਅਰ ਵਾਈਸ ਪ੍ਰਧਾਨ ਰਕੇਸ਼ ਕੁਮਾਰ ਬੱਗਾ ਜੀ ਨੇ ਬਣਨਾ, ਚਾਹੇ ਜਿੰਨਾ ਮਰਜ਼ੀ ਆ ਕੋਈ ਜ਼ੋਰ ਲਾ ਲਵੇ।
ਵਾਈਸ ਪ੍ਰਧਾਨ ਸਰਦਾਰ ਸਤਨਾਮ ਸਿੰਘ ਹੁਣਾਂ ਨੇ ਬਣਨਾ ਆ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ। ਇਹ ਤਿੰਨੋਂ ਉਮੀਦਵਾਰਾਂ ਦੇ ਨਾਂ ਅਸੀਂ ਅੱਜ ਐਲਾਨ ਵੀ ਕਰਦੇ ਹਾਂ। ਸਾਨੂੰ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਉੱਥੇ ਤੱਕ ਜਾਵਾਂਗੇ। ਸੋ ਪੰਜਾਬ ਸਰਕਾਰ ਦੀ ਇਹ ਬਹੁਤ ਮਾੜੀ ਗੱਲ ਹੈ ਕਿ ਚੁਣੀ ਹੋਈ, ਮਤਲਬ ਇੱਕ ਕਰੀਮ ਚੁਣੀ ਹੋਈ ਮਿੰਨੀ ਪਾਰਲੀਮੈਂਟ ਜਿਹੜੀ ਹੈ, ਉਹਦੇ ਅੰਦਰ ਇੱਕ ਐਸਡੀਐਮ ਸਾਹਿਬ ਵੱਲੋਂ ਇਸ ਤਰੀਕੇ ਨਾਲ ਉੱਠ ਕੇ, ਹਾਂ, ਜਾਂ ਤਾਂ ਪ੍ਰੋਸੀਡਿੰਗ ਪ੍ਰਕਿਰਿਆ ਸ਼ੁਰੂ ਨਾ ਕਰਦੇ, ਸਹੁੰ ਚੁਕਾ ਕੇ ਕਿਸੇ ਨੂੰ ਦੱਸ ਕੇ ਜਾਂਦੇ ਵੀ ਠੀਕ ਹੈ ਜੀ, ਮੀਟਿੰਗ ਮੁਲਤਵੀ, ਇਹ ਵੀ ਨਹੀਂ ਕਿਹਾ।
ਕੋਈ ਕਾਰਨ ਦੱਸ ਦੇ।
ਤੇ ਅਸੀਂ ਘੰਟਾ ਭਰ ਅੰਦਰ ਬੈਠੇ ਰਹੇ। ਦੇਖੋ ਜੀ, ਮੈਂ ਤਾਂ 5 ਵਜੇ ਤੱਕ ਇੱਥੇ ਬੈਠਾਂਗਾ, ਫਿਰ ਆ ਕੇ ਕਹਿ ਦੇਣਗੇ ਕਿ ਅਸੀਂ ਤਾਂ ਚਾਹ ਪੀਣ ਚਲ ਗਏ ਸੀ, ਅਸੀਂ ਤਾਂ ਕਿਸੇ ਨਾਲ ਸਲਾਹ ਕਰਨ ਚਲ ਗਏ ਸੀ। ਤੇ ਐਸਡੀਐਮ ਸਾਹਿਬ ਦੇ ਖਿਲਾਫ ਹੁਣ ਇੱਥੇ ਪ੍ਰੋਟੈਸਟ ਹੋਏਗਾ ਤੇ ਇਸ ਤੋਂ ਬਾਅਦ ਅਸੀਂ 10 ਮਿੰਟ ਇੱਥੇ ਬੈਠਣਾ। ਜੇ ਸਾਨੂੰ ਆ ਕੇ ਕੋਈ ਅਧਿਕਾਰੀ ਕਵੇ ਵੀ ਮੀਟਿੰਗ ਮੁਲਤਵੀ ਹੋ ਗਈ ਆ, ਫਿਰ ਅੱਗੇ, ਨਹੀਂ ਤਾਂ ਫਿਰ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਜੀਟੀ ਰੋਡ ਦੇ ਉੱਤੇ ਮੈਂ ਰਾਤ ਭਰ ਜਾ ਕੇ ਬੈਠਣਾ, ਚਾਹੇ ਜੋ ਮਰਜ਼ੀ ਆ ਹੋ ਜਾਏ, ਫਿਰ ਜਿਹੜਾ ਮਰਜ਼ੀ ਅਫਸਰ ਆ ਜਾਏ, ਜੋ ਮਰਜ਼ੀ ਹੋ ਜਾਏ, ਫਿਰ ਮੈਂ ਕਿਸੇ ਦੀ ਗੱਲ ਮੈਂ ਕਿਹਾ ਜੀ ਹੁਣੇ ਬੈਠ ਜਾਣਾ, ਗੱਲ
ਅੱਜ ਤੋਂ ਹੀ?
ਅੱਜ ਹੀ ਆ, ਹੁਣੇ।
ਕਾਰਨ ਕੀ ਲੱਗਦਾ ਵਾ ਵੀ ਜਿਹੜਾ ਅੱਜ ਐਸਡੀਐਮ ਸਾਹਿਬ ਉੱਠ ਕੇ ਚਲੇ ਗਏ ਆ?
ਦੇਖੋ, ਕਾਰਨ ਤਾਂ ਸਰਕਾਰ ਦਾ ਦਬਾਅ। ਬੱਗਾ ਜੀ ਇੱਧਰ ਆਓ। ਕਾਰਨ ਤਾਂ ਸਰਕਾਰ ਦਾ ਦਬਾਅ, ਕਾਰਨ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ, ਆਮ ਆਦਮੀ ਪਾਰਟੀ ਦੀ ਬੁਰਸ਼ਾਗਰਦੀ ਕਿ ਤੁਸੀਂ ਆਏ ਹੋ, ਦੂਸਰੇ ਵੀ ਚੁਣ ਕੇ ਆਏ ਆ, ਅਸੀਂ ਤਾਂ ਸਹੁੰ ਚੁੱਕੀ ਹੈ ਤੇ ਲੇਕਿਨ ਤੁਸੀਂ ਇਸ ਤਰੀਕੇ ਦੇ ਨਾਲ ਅੱਜ ਸਾਰਾ ਟੋਨੀ ਜੀ ਟੌਪ ਨਿਊਜ਼ ਦਿਖਾ ਰਹੇ ਨੇ, ਪੀਟੀਸੀ ਦਿਖਾ ਰਿਹਾ, ਸਾਰੇ ਚੈਨਲਸ ਅਸੀਂ ਦਿਖਾ ਰਹੇ ਹਾਂ। ਸੋ ਮੇਰਾ ਮਤਲਬ ਇਹ ਹੈ ਕਿ ਅਗਰ ਤੁਸੀਂ ਇਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਘਾਣ ਕਰੋਗੇ ਤਾਂ ਫਿਰ ਲੋਕ ਪ੍ਰਕਿਰਿਆ, ਲੋਕਤੰਤਰ ਜਿਹੜਾ ਉਹ ਕਿੱਥੇ ਰਹਿ ਜਾਂਦਾ ਆ? ਸੋ ਮੈਨੂੰ ਬੜੀ ਅਫਸੋਸ ਦੀ ਗੱਲ ਹੈ ਕਿ ਐਸਡੀਐਮ ਸਾਹਿਬ ਨੂੰ ਜੇ ਉਹਨਾਂ ਨੇ ਮੀਟਿੰਗ ਮੁਲਤਵੀ ਕਰਨੀ ਹੈ ਤਾਂ ਦੱਸ ਕੇ ਜਾਂਦੇ। ਪ੍ਰਕਿਰਿਆ ਸ਼ੁਰੂ ਹੋ ਗਈ, ਰਾਜਕੁਮਾਰ ਰਾਜਾ ਜੀ ਦੇ ਹੱਕ ਦੇ ਅੰਦਰ ਨਾਂ ਪ੍ਰਪੋਜ਼ ਸੈਕੰਡਰ ਹੋ ਗਿਆ, ਨੌ ਵਿਅਕਤੀਆਂ ਨੇ ਹੱਥ ਖੜੇ ਕਰ ਦਿੱਤੇ ਤੇ ਜਦੋਂ ਬਿਨਾਂ ਕਿਸੇ ਦੱਸਿਆ ਆ ਤੁਹਾਡੇ ਸਾਹਮਣੇ ਹੀ ਗਏ ਆ, ਕਹਿੰਦੇ ਜੀ ਇੱਕ ਮਿੰਟ ਜੀ। ਮੈਂ ਕਿਹਾ ਜੀ ਦੱਸ ਤਾਂ ਜਾਓ, ਚੱਲੇ ਕਾਹਦੇ ਲਈ ਆ? ਤੇ ਆ ਹੁਣ ਸਾਰਾ ਦਫ਼ਤਰ ਅੰਦਰ ਜਿੰਦਾ ਲੱਗ ਗਿਆ। ਓਬਰਾਏ ਜੀ ਜਿਹੜੇ ਈਓ ਸਾਹਿਬ ਨੇ, ਉਹਨਾਂ ਦਾ ਦਫ਼ਤਰ ਨੂੰ ਜਿੰਦਾ, ਮੈਂ ਵੈਸੇ ਵੀਡੀਓ ਬਣਾਈ, ਲਾਈਵ ਵੀ ਹੋਇਆ ਸੀ ਕਿ ਸਾਰਾ ਦਫ਼ਤਰ ਖਾਲੀ ਹੋ ਗਿਆ। ਇਹ ਕਾਨੂੰਨ ਦੀਆਂ ਬਹੁਤ ਵੱਡੀਆਂ, ਭੰਗੂ ਸਾਹਿਬ, ਧੱਜੀਆਂ ਉਡਾਈਆਂ ਜਾ ਰਹੀਆਂ।
ਅੱਛਾ ਕੋਟਲੀ ਸਾਹਿਬ, ਹੁਣ ਕੀ ਏਜੰਡਾ ਹੈਗਾ ਜੇ ਹੁਣ ਚੋਣ ਤਾਂ ਹੋਈ ਨਹੀਂ?
ਬੰਦੇ ਦੇ ਪੁੱਤ ਬਣਾ ਦੂੰ ਸਰਕਾਰ ਵਾਲਿਆਂ ਨੂੰ। ਮੇਰਾ ਨਾਂ ਸੁਖਵਿੰਦਰ ਸਿੰਘ ਕੋਟਲੀ ਆ। ਅਗਲੀ ਗੱਲ ਇਹ ਹੈ ਕਿ 9 ਦੇ 9 ਹੀ ਇਕੱਠੇ ਆ ਤੇ ਰਾਜਕੁਮਾਰ ਰਾਜਾ ਜੀ ਨੇ ਪ੍ਰਧਾਨ ਬਣਨਾ, ਰਕੇਸ਼ ਬੱਗਾ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਉਣਾ ਤੇ ਸਰਦਾਰ ਸਤਨਾਮ ਸਿੰਘ ਉਹਨਾਂ ਨੂੰ ਵਾਈਸ ਪ੍ਰਧਾਨ ਬਣਾਉਣਾ ਹੈ।
ਪ੍ਰੋਟੈਸਟ ਜਿਹੜਾ ਅੱਜ ਤੋਂ ਹੀ ਚੱਲੇਗਾ?
ਮੈਂ ਕਿਹਾ ਜੀ ਦੇਖੋ ਅਸੀਂ ਨਜ਼ਾਰਾ ਲਿਆ
ਅੱਜ ਟੋਟਲ ਕੌਂਸਲਰ ਕਿੰਨੇ ਹਾਜ਼ਰ ਹੋਏ ਆ?
ਸੌਰੀ?
ਟੋਟਲ ਇੱਕ ਨਹੀਂ ਆਇਆ ਜੀ।
12 ਕੌਂਸਲਰ ਆਏ ਸੀ। ਕੋਈ 12 ਨੰਬਰ ਤੋਂ ਸ਼ਾਇਦ।
ਨੌਵਾਂ ਤੋਂ ਸਿਵਾ ਦੂਜਿਆਂ ਜਿਹੜੇ ਚਾਰ ਆ ਵਿੱਚ ਆਏ, ਉਹਨਾਂ ਕੁਝ ਗੱਲ ਕੀਤੀ ਉੱਥੇ ਕੋਈ?
ਉਹਨਾਂ ਨੇ ਕਿਹਾ ਜੀ ਅਸੀਂ ਵੀ ਚੋਣ ਲੜਨੀ ਚਾਹੁੰਦੇ ਹਾਂ।
ਠੀਕ ਹੈ।
ਅਸੀਂ ਕਿਹਾ ਲੜ ਲਓ, ਸਾਨੂੰ ਕੀ ਆ।
ਪਰ ਜਦੋਂ 9 ਮੈਂਬਰ ਅਸੀਂ ਖੜ ਕੇ ਹੱਥ ਖੜੇ ਕੀਤੇ ਆ, ਤਾਂ ਪ੍ਰਕਿਰਿਆ ਫਿਰ ਰਹਿ ਕੀ ਜਾਂਦੀ ਹੈ? ਇਹ ਤਾਂ ਸਮਝਾਓ ਨਾ ਜੀ।
ਮਤਲਬ ਉਹਨਾਂ ਨੇ ਇਹ ਗੱਲ ਕਹੀ ਹੈ।
ਨਹੀਂ, ਉਹ ਤਾਂ ਦੇਖੋ ਕੋਈ ਵੀ ਵਿਅਕਤੀ, ਇਹਦੀ ਗੱਲ ਹੈ, ਕੋਈ ਵੀ ਵਿਅਕਤੀ ਜੇ ਉਹਨਾਂ ਕੋਲ ਪੰਜ ਕਹਿੰਦੇ ਸੀ ਪੰਜ ਆ, ਤਾਂ ਉਹ ਦੋ ਕੋਈ ਵੀ ਕਹਿ ਸਕਦਾ, ਪਰ ਉਹ ਕਹਿਣ ਤਾਂ ਸਹੀ, ਕਿਸੇ ਦਾ ਨਾਂ ਪ੍ਰਪੋਜ਼ ਕਰਨ, ਕੋਈ ਹੋਰ ਕੁਝ ਕਹਿਣ ਤਾਂ ਸਹੀ ਨਾ।
ਅੱਛਾ ਸਰ, ਕਿੰਨੇ ਚਿਰ
ਨੈਸ਼ਨਲ ਹਾਈਵੇ ਜਾਮ ਕਰੇਗਾ, ਡਿਪਟੀ ਸਾਹਿਬ ਨੂੰ ਕਹਤੇ। ਐਸਡੀਐਮ ਆਦਮਪੁਰ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲਾ ਐਸਡੀਐਮ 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 ਮੁਰਦਾਬਾਦ! ਲੋਕ ਨਹੀਂ ਕਾਹਦੇ ਤੁਸੀਂ
ਕੀ ਕਰਦੇ ਪਏ? ਕੀ ਕਰਦੇ ਪਏ ਤੁਸੀਂ ਨਾਲ? ਗਲਤ ਗੱਲ ਹੈ।
ਕੋਈ ਨਹੀਂ, ਬੈਠੋ ਯਾਰ।
ਬੈਠੋ।
ਥੱਲੇ ਬਹਿ ਜਾ, ਥੱਲੇ। ਥੱਲੇ ਬਹਿ ਜਾ, ਥੱਲੇ। ਬੈਠੋ, ਬੈਠੋ। ਥੱਲੇ, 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 ਥੱਲੇ। ਮੁਰਦਾਬਾਦ, ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ! ਐਸਡੀਐਮ ਆਦਮਪੁਰ ਮੁਰਦਾਬਾਦ!
ਲਾਈਵ ਤਸਵੀਰਾਂ ਡੇਲੀ ਟੌਪ ਨਿਊਜ਼ ਰਾਹੀਂ ਤੁਸੀਂ ਦੇਖ ਰਹੇ ਹੋ।
ਇੱਕ ਮਿੰਟ ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ। ਕੋਈ ਅਧਿਕਾਰੀ ਕਹਿ ਦੇਵੇ ਵੀ ਅਸੀਂ ਮੀਟਿੰਗ ਮੁਲਤਵੀ ਕਰਤੀ ਆ। ਕਰਵਾ ਦੇ। ਹੁਣੇ ਕਹੋ, ਇੱਥੇ ਕਹੋ, ਇੱਥੇ ਕਹੋ, ਇੱਥੇ ਕਹੋ। ਜੇ ਅਸੀਂ ਚੱਲ ਗਏ, ਸੁਣੋ, ਸੁਣੋ ਇੱਕ ਮਿੰਟ, ਜੇ ਅਸੀਂ ਚਲੇ ਗਏ, ਆਰਾਮ ਨਾਲ ਗੱਲ ਕਰ। ਇੱਕ ਮਿੰਟ ਬੇਟਾ, ਇੱਕ ਮਿੰਟ, ਜੇ ਅਸੀਂ ਚੱਲ ਗਏ, ਇਹ ਨਹੀਂ ਕਹਿਣਾ ਤੁਸੀਂ ਮੀਟਿੰਗ ਛੱਡ ਕੇ ਚੱਲ ਗਏ।
ਆਰਾਮ ਨਾਲ ਗੱਲ ਕਰ ਰਹੇ ਬੇਟਾ, ਇੱਕ ਮਿੰਟ। ਅਸੀਂ ਕਹਵਾ ਦਿੰਦੇ।
ਇੱਥੇ ਤੁਹਾਡੇ ਮਾਈਕ ਤੇ ਆ ਕੇ ਕਹਿ ਦੇਵੇ, ਮੈਂ ਉੱਠ ਜਾਣਾ।
ਓਏ, ਉੱਥੇ, ਉੱਥੇ, ਉੱਥੇ।
ਕੋਟਲੀ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਪ੍ਰਕਿਰਿਆ ਨੂੰ? ਕਹਾਓ ਕਿ ਮੀਟਿੰਗ ਮੁਲਤਵੀ ਕੀਤੀ ਆ। ਕਿਵੇਂ ਦੇਖਦੇ ਹੋ? ਕਹਾਓ, ਕਹਾਓ ਇੱਥੇ। ਇੱਥੇ ਕੋਈ ਬੰਦਾ ਕਹੇ, ਕੋਈ ਬੰਦਾ ਇੱਥੇ ਕਹਵੇ ਆ ਕੇ।
ਸ਼ਰੇਆਮ ਧੱਕਾ ਚੱਲ ਰਿਹਾ ਜੀ ਐਮਐਲਏ ਸਾਹਿਬ ਨਾਲ, ਦੇਖੋ।
ਕੋਈ ਵਿਅਕਤੀ ਕਹਵੇ ਆ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਤੀ ਆ।
ਕਿਸ ਤਰੀਕੇ ਦੇਖਦੇ ਕਾਰਗੁਜ਼ਾਰੀ ਨੂੰ?
ਮੈਂ ਤਾਂ ਕਾਰਗੁਜ਼ਾਰੀ ਸਰਕਾਰ ਦਾ ਧੱਕੇ ਗੁੰਡਾਗਰਦੀ ਹੈ ਤੇ ਬੁਰਸ਼ਾ ਕਰਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਕੋਈ ਅਧਿਕਾਰੀ ਇਹ ਕਹਿਣ ਲਈ ਤਿਆਰ ਨਹੀਂ ਕਿ ਮੀਟਿੰਗ ਮੁਲਤਵੀ ਕਰਤੀ ਹੈ। ਐਸਡੀਐਮ ਚੋਰਾਂ ਵਾਂਗੂ, ਜਿੱਦਾਂ ਚੋਰਾਂ ਵਾਂਗੂ, ਚੋਰਾਂ ਵਾਂਗੂ ਐਸਡੀਐਮ ਭੱਜ ਗਿਆ, ਦਫ਼ਤਰ ਨੂੰ ਜਿੰਦੇ ਲੱਗ ਗਏ। ਅਸੀਂ ਚੁਣੇ ਨੁਮਾਇੰਦੇ ਹਾਂ ਯਾਰੋ, ਇਹ ਤਾਂ ਕਹਿ ਕੇ ਜਾਓ ਵੀ ਮੀਟਿੰਗ ਮੁਲਤਵੀ ਕਰਤੀ। ਹੁਣ ਪੁਲਿਸ ਵਾਲੇ ਅਧਿਕਾਰੀ ਕਹਿ ਰਹੇ ਆ, ਇਹ ਕਹਿੰਦੇ ਨੇ ਇੱਥੇ ਵੀ ਮੀਟਿੰਗ ਮੁਲਤਵੀ ਹੋ ਗਈ, ਚੱਲ ਜਾਂਦੇ ਆ।
ਕੋਈ ਪ੍ਰਕਿਰਿਆ ਹੋਣੀ ਚਾਹੀਦੀ ਹੈ, ਕੋਈ ਗੱਲ ਹੋਣੀ ਚਾਹੀਦੀ ਹੈ।
ਕੋਟਲੀ ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਕੋਟਲੀ ਸਾਹਿਬ ਜੀ।
ਇਹਦਾ ਮਤਲਬ ਇਹ ਥੋੜੀ ਤੁਸੀਂ ਮੇਰੇ ਨਾਲ ਧੱਕਾ ਕਰੋਗੇ। ਸਰਕਾਰ ਦੀ ਨਲਾਇਕੀ ਹੈ ਜੀ ਇਹ, ਸਰਕਾਰ ਦੀ ਨਲਾਇਕੀ ਹੈ।
ਕੋਟਲੀ ਸਾਹਿਬ ਜੀ, ਕੋਟਲੀ ਗੱਲ ਕਰ।
ਆ ਸੁਣੀਏ। ਹਾਂਜੀ,
ਕੋਟਲੀ ਸਾਹਿਬ ਜੀ, ਗੱਲ ਇਹ ਦੱਸੋ ਕਿ
ਹਾਂ,
ਅੱਛਾ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈਗਾ ਹਲਕਾ ਵਿਧਾਇਕ ਜਿਹੜੇ ਹੈਗੇ ਨੇ ਉਹਨਾਂ ਦੇ ਵੱਲੋਂ ਯਾਰ ਐਮਐਲਏ ਸਾਹਿਬ ਆ।
ਜਦੋਂ ਤੁਹਾਡੇ ਮੈਂਬਰ ਉੱਤੇ ਇਕੱਠੇ ਹੋਏ ਸਾਰੇ, ਇਹ ਫਾਈਨਲ ਗੱਲ ਆ, ਤੇ ਉਦੋਂ ਐਸਡੀਐਮ ਸਾਹਿਬ ਨੇ ਤੁਹਾਨੂੰ ਕੀ ਕਿਹਾ ਐਂਡ ਤੇ?
ਪ੍ਰਕਿਰਿਆ ਸ਼ੁਰੂ ਹੋ ਗਈ, ਨਾ ਪ੍ਰਪੋਜ਼ ਕੀਤਾ, ਮਲੀ ਸਾਹਿਬ ਆਜੋ, ਨਾ ਪ੍ਰਪੋਜ਼ ਕੀਤਾ ਕਿ ਜਿਹਨੂੰ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਉਹਦਾ ਨਾਂ ਲਓ।
ਹੂੰ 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 ਹਾਂ ਹਾਂ
ਮਨੀਸ਼ ਜੀ ਨੇ ਕੌਂਸਲਰ ਉਹਨਾਂ ਦਾ ਨਾਂ ਲਿਆ, ਰਾਜ ਰਾਣੀ ਸਾਡੀ ਮਾਤਾ ਜੀ ਸੈਕੰਡ, ਉਹਨਾਂ ਨੇ 13 ਨੰਬਰ ਤੋਂ ਜਿੱਤੇ, ਉਹਨਾਂ ਨੇ ਨਾਂ ਲਿਆ ਤੇ ਕਹਿੰਦੇ ਇਹਨਾਂ ਦੇ ਹੱਕ ਚ ਕੌਣ ਆ?
ਹਾਂਜੀ ਹੂੰ ਹੂੰ
ਅਸੀਂ 9 ਦੇ 9 ਬੰਦਿਆਂ ਨੇ ਹੱਥ ਖੜੇ ਕੀਤੇ।
ਹੂੰ ਹਾਂਜੀ ਹਾਂਜੀ
ਜਦੋਂ ਹੱਥ ਖੜੇ ਕੀਤੇ, ਐਸਡੀਐਮ ਸਾਹਿਬ ਬਿਨਾਂ ਕੋਈ ਗੱਲ ਕਿਹਾ, ਦੇਖੋ ਪਰਮਾਤਮਾ ਨੂੰ ਜਾਨ ਦੇਣੀ ਆ, ਉਹ ਕਹਿ ਜਾਂਦੇ ਵੀ ਮੀਟਿੰਗ ਮੁਲਤਵੀ, ਠੀਕ ਹੈ ਬਈ ਉਹਨਾਂ ਦਾ ਰਾਜ ਹੈ ਉਹਨਾਂ ਦੀ, ਪਰ ਜਦੋਂ ਪ੍ਰੋਸੀਡਿੰਗ ਸ਼ੁਰੂ ਹੋ ਜਾਵੇ ਫਿਰ ਉਹਨੂੰ ਮੁਲਤਵੀ ਨਹੀਂ ਕੀਤਾ ਜਾ ਸਕਦਾ, ਕਾਨੂੰਨ ਕਹਿੰਦਾ ਇਹ।
ਹੂੰ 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 ਹਾਂਜੀ ਹਾਂਜੀ
1974 ਵਾਲਾ ਜਿਹੜਾ ਐਕਟ ਹੈ ਮੈਂ ਪੜ੍ਹ ਕੇ ਲੈ ਕੇ ਕੋਲ ਨਾਲ ਲੈ ਕੇ ਆਇਆ ਸੀ। ਫਿਰ ਪ੍ਰਕਿਰਿਆ ਨੂੰ ਮੁਲਤਵੀ ਨਹੀਂ ਕੀਤਾ ਜਾ ਸਕਦਾ, ਫਿਰ ਤੁਹਾਨੂੰ ਪ੍ਰਕਿਰਿਆ ਪੂਰੀ ਕਰਵਾਉਣੀ ਹੀ ਪਏਗੀ।
ਤੁਹਾਨੂੰ ਕੀ ਲੱਗਦਾ ਹੈ?
ਗੁੰਡਾਗਰਦੀ, ਆਮ ਆਦਮੀ ਸਰਕਾਰ ਦੀ ਬੁਰਸ਼ਾਗਰਦੀ, ਤੇ ਤੁਹਾਡੇ ਮਾਧਿਅਮ 'ਚ ਫਿਰ ਮੈਂ ਕਹਿਣਾ ਚਾਹੁੰਦਾ, 8 ਕੌਂਸਲਰ ਜਿੱਤੇ ਸੀ, ਅੱਜ ਵੀ 8 ਤੇ 9ਵਾਂ ਮੈਂ।
ਠੀਕ ਹੈ, ਹਾਂਜੀ ਹੂੰ
ਪਿਛਲੇ ਦਿਨਾਂ ਤੋਂ ਇੰਨਾ ਜ਼ੋਰ ਲਾਇਆ ਇਹਨਾਂ ਨੇ ਤੋੜਨ ਲਈ। ਐਸਡੀਐਮ ਸਾਹਿਬ ਸਾਡੇ ਬੰਦਿਆਂ ਨੂੰ ਧਮਕੀਆਂ ਦੇ ਰਿਹਾ, ਮੈਂ ਉਹਨੂੰ ਰਿਕਾਰਡ ਕਹਿ ਰਿਹਾ, ਨਸ਼ਰ ਕਰਾਂਗਾ।
ਸਰ, ਤੁਸੀਂ ਹੁਣ ਪ੍ਰੋਟੈਸਟ ਕਰ ਰਹੇ ਸੀ, ਤੁਹਾਨੂੰ ਇੱਥੋਂ ਉਠਾਇਆ ਗਿਆ, ਅਗਲੀ ਪ੍ਰਕਿਰਿਆ ਤੁਹਾਡੇ ਵੱਲੋਂ ਕੀ ਹੋਏਗੀ ਹੁਣ?
ਮੈਂ ਤਾਂ ਪ੍ਰੋਟੈਸਟ ਕਰ ਰਿਹਾ, ਹੁਣ ਜੇ ਪੁਲਿਸ ਧੱਕਾ ਕਰੇ, ਜੇ ਪੁਲਿਸ ਧੱਕਾ ਕਰੇ ਫਿਰ ਕੀ ਹੋ ਸਕਦਾ?
ਹੂੰ ਹੂੰ
ਠੀਕ ਆ, ਉਹਨਾਂ ਨੇ ਵੀ ਲਾਅ ਐਂਡ ਆਰਡਰ ਦੇਖਣਾ, ਪਰ ਗੱਲ ਇਹ ਆ ਕਿ ਅਧਿਕਾਰੀ ਕੋਈ ਆ ਕੇ ਕਹਿ ਦੇਵੇ ਵੀ ਮੀਟਿੰਗ ਮੁਲਤਵੀ ਹੋ ਗਈ ਹੈ, ਨਹੀਂ ਤਾਂ ਅਸੀਂ ਚੱਲ ਜਾਵਾਂਗੇ, ਉਹ ਕਹਿਣਗੇ ਤੁਸੀਂ ਤਾਂ ਚੱਲ ਗਏ ਜੀ।
ਹੂੰ ਹੂੰ ਹੁਣ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਆ?
ਐਕਸ਼ਨ ਤਾਂ ਮੈਂ ਹੁਣ ਜੇ ਤੁਹਾਨੂੰ ਸਾਰਾ ਥੋੜੀ ਹਾਲੇ ਦੱਸੂਗਾ, ਤੁਸੀਂ ਮੇਰੇ ਭਰਾ ਆ, ਪਰ ਮੈਂ ਕਰਾਂਗਾ ਜ਼ਰੂਰ।
ਸਿਗਰਟ ਸਿਗਰਟ।
ਹੂੰ
ਥੋੜਾ ਜਿਹਾ ਪਰਦਾ ਰੱਖਿਓ, ਬੰਦੇ ਦਾ ਪੁੱਤ ਬਣਾ ਦੂੰਗਾ ਆਮ ਆਦਮੀ ਪਾਰਟੀ
ਠੀਕ ਹੈ ਜੀ।
ਮੰਨ ਲਓ ਪੁਲਿਸ ਧੱਕਾ ਕਰਦੀ ਤੁਹਾਡੀ।
ਵਾਲਿਆਂ ਨੂੰ। ਅਰੇ ਧੱਕਾ ਤੁੱਕਾ ਮੇਰੇ ਨਾਲ ਕੋਈ ਨੇ ਨਹੀਂ ਕਰਨਾ। ਅਫਸਰ ਬੜੇ ਸਿਆਣੇ ਆ, ਸੂਝਵਾਨ ਅਫਸਰ ਆ, ਉਹਨਾਂ ਨੂੰ ਵੀ ਪਤਾ ਕਿ ਪ੍ਰੋਟੈਸਟ ਕਰਨਾ ਸਾਡਾ ਹੱਕ ਹੈ।
Very good.
Deputy ਸਾਹਿਬ ਬੈਠੇ ਨੇ, ਮਨਪ੍ਰੀਤ ਜੀ, ਐਸਪੀ ਸਾਹਿਬ ਆਏ ਨੇ, ਐਸਐਚਓ ਸਾਹਿਬ ਖੜੇ ਨੇ, ਇਹਨਾਂ ਦਾ ਤਾਂ ਕੰਮ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ।
ਕੰਮ ਲਓ ਸਰਕਾਰ ਦਾ ਮਨਾਉਣਾ।
ਇਹ ਸੂਝਵਾਨ ਅਫਸਰ ਹੈ, ਕੋਈ ਨਿਆਣੇ ਨਹੀਂ ਹੈਗੇ।
ਹੂੰ
ਮੇਰੇ ਖਿਆਲ ਐਸਡੀਐਮ ਸਾਹਿਬ ਆਮ ਵਾਂਗੂ ਇਹ ਕੋਈ ਬਚਕਾਨੀ ਗੱਲ ਨਹੀਂ ਕਰ ਸਕਦੇ।
ਨਹੀਂ ਕਰ,
ਇਹਨਾਂ ਦੀ ਮੈਂ ਰਿਸਪੈਕਟ ਕਰਦਾ। ਉਹਨਾਂ ਨੇ ਕਿਹਾ ਠੀਕ ਹੈ ਤੁਸੀਂ ਉੱਠ ਜਾਓ, ਮੈਂ ਉੱਠ ਗਿਆ।
ਉੱਠ ਖੜੇ।
ਤੇ ਕੋਈ ਅਧਿਕਾਰੀ ਤੁਹਾਡੇ ਚੈਨਲ, ਤੁਸੀਂ ਮੀਡੀਆ ਦੇ ਕਰਮਚਾਰੀ ਹੋ ਯਾਰੋ, ਕੋਈ ਤਾਂ ਕਵੇ ਆ ਕੇ ਮੀਟਿੰਗ ਮੁਲਤਵੀ ਹੋ ਗਈ ਹੈ, ਦਫ਼ਤਰ ਨੂੰ ਜਿੰਦੇ ਲੱਗ ਗਏ।
ਇਹ ਕੋਟਲੀ ਸਾਹਿਬ, ਇਹ ਵੀ ਗੱਲ ਸੁਣੀ ਆ ਕਿ ਆ ਰਹੀਆਂ ਖਬਰਾਂ, ਇਹ ਕਈਆਂ ਜਗ੍ਹਾ ਤੇ ਇਦਾਂ ਹੋਈ ਹੈ, ਕਿਉਂ ਹੋ ਰਹੀ ਹੈ?
ਲਾਡੀ ਸ਼ੇਰੋਵਾਲੀਆ ਜੀ ਐਮਐਲਏ ਸਾਹਿਬ, ਉੱਥੇ 2 ਵਾਰ 3 ਵਾਰ ਮੁਲਤਵੀ ਕਰਤੀ, ਉਹਨੂੰ ਧਰਨਾ ਲਾਉਣਾ ਪਿਆ।
ਹਾਂਜੀ ਹਾਂਜੀ, ਭੁਲੱਥ ਵੀ ਹੋਈ। ਹਾਂਜੀ
ਭੁਲੱਥ ਦੇ ਅੰਦਰ, ਬੇਗੋਵਾਲ, ਨਡਾਲਾ, ਉਹਨਾਂ ਦੇ ਅੰਦਰ 3 ਵਾਰ ਪੋਸਟਪੋਨ ਕਰ ਦਿੱਤੀਆਂ।
ਹਾਂਜੀ ਹਾਂਜੀ।
ਹਾਂ, ਉੱਥੇ ਤਾਂ ਪ੍ਰਕਿਰਿਆ ਸ਼ੁਰੂ ਹੀ ਨਹੀਂ ਕੀਤੀ, ਪਰ ਇੱਥੇ ਇੱਕ ਨਵਾਂ ਨਵਾਂ ਕੰਮ ਆ ਗਿਆ, ਪ੍ਰਕਿਰਿਆ ਸ਼ੁਰੂ ਹੋ ਗਈ, ਪੇਪਰ ਜੇ ਤੇ ਸਾਈਨ ਕਰਾਉਂਦੇ ਵੀ ਤੂੰ ਫਿਰ ਰਜਿਸਟਰ ਦੇ ਉੱਤੇ ਕਰਾ। ਪਤਾ ਤਾਂ ਮੈਨੂੰ ਵੀ ਸੀਗਾ, ਬੰਦਾ ਇੰਨਾ ਕੂਲਾ ਕੱਚਾ ਤਾਂ ਮੈਂ ਵੀ ਨਹੀਂ ਹੈਗਾ, ਮੈਨੂੰ ਵੀ ਸਾਰਾ ਪਤਾ ਕਿ ਕੀ ਹੋਣਾ। ਜਾਣੀ ਐਸਡੀਐਮ ਦਾ ਇਸ ਤਰੀਕੇ ਨਾਲ ਚੁੱਪ ਕਰਕੇ ਜਾਣਾ,
ਲੋਕ ਸਭਾ। ਧੰਨਵਾਦ ਜੀ, ਧੰਨਵਾਦ।
ਇਹ ਲੋਕਤੰਤਰ ਦਾ ਬਹੁਤ ਵੱਡਾ ਘਾਣ ਹੈ, ਲੋਕਤੰਤਰ ਦੀ ਹੱਤਿਆ ਹੋਈ ਅੱਜ। ਪਰ ਬਣਨਾ ਰਾਜਕੁਮਾਰ ਰਾਜਾ ਜੀ ਨੇ ਹੀ ਪ੍ਰਧਾਨ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਕੋਈ ਰੱਖ ਲੈ, ਰੱਖ ਲੈ।
ਸਤਿ ਸ੍ਰੀ ਅਕਾਲ। ਛੱਡਾਂਗੇ, ਭਾਵੇਂ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ। ਵਿਪਨ ਘਈ ਜੀ ਦੇ ਨਾਲ, ਐਡਵੋਕੇਟ ਜਨਰਲ ਰਹੇ ਨੇ ਸਾਡੀ ਸਰਕਾਰ ਵੇਲੇ, ਮੇਰੀ ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਲਾਡੀ ਸ਼ੇਰੋਵਾਲੀਆ ਜੀ ਵਾਲਾ ਮੈਟਰ ਔਰ ਭੁਲੱਥ ਵਾਲਾ, ਬੇਗੋਵਾਲ ਵਾਲਾ ਮੈਟਰ ਔਰ ਸਾਡਾ ਮੈਟਰ, ਅਸੀਂ ਹੋ ਸਕਦਾ ਕੱਲ ਇਹਨੂੰ ਔਨ ਰਿਕਾਰਡ ਹਾਈ ਕੋਰਟ ਦੇ ਅੰਦਰ ਸਾਡਾ ਬਿਲਕੁਲ ਤਿਆਰ ਹੈ ਕੰਮ, ਅਸੀਂ ਅੱਜ ਦਾ ਦੇਖ ਹੀ ਰਹੇ ਸੀ ਤਾਂ ਕਿ ਇੱਥੇ ਪ੍ਰਕਿਰਿਆ ਪੂਰੀ ਹੋਵੇ। ਇਹ ਮੰਦਭਾਗੀ ਗੱਲ ਹੈ। ਭਗਵੰਤ ਮਾਨ ਕਹਿੰਦਾ ਸੀ ਪੁਰਾਣੀਆਂ ਸਰਕਾਰਾਂ ਇਦਾਂ ਕਰਦੀਆਂ, ਤੇ ਮਾਮਾ ਤੂੰ ਕਿਹੜੀ ਘੱਟ ਕਰਨ ਡਿਆ ਆ? ਤੈਨੂੰ ਟੱਕਰੂ ਹੁਣ ਫੇਰ ਪੰਜਾਬ ਦੀ ਵਿਧਾਨ ਸਭਾ 'ਚ। ਫਿਰ ਇੱਕ ਵਾਰੀ ਇਹ ਗੱਲ ਲੈ ਕੇ ਜਾਵਾਂਗੇ ਕਿ ਤੂੰ ਲੋਕਤੰਤਰ ਦਾ ਹਤਿਆਰਾ ਆ, ਤੂੰ ਲੋਕਤੰਤਰ ਦਾ ਘਾਣ ਕਰਨ ਵਾਲਾ ਮੁੱਖ ਮੰਤਰੀ ਆ। ਵੈਸੇ ਤਾਂ ਹੁਣ ਮੈਨੂੰ ਲੱਗਦਾ ਸੈਸ਼ਨ ਸ਼ੂਸ਼ਨ ਤੋਂ ਪਹਿਲਾਂ ਦਾ ਪਹਿਲਾਂ ਹੀ ਪੱਤਾ ਸਾਫ਼ ਹੋ ਜਾਣਾ, ਕਿਉਂਕਿ ਦਿੱਲੀ ਦੁੱਲੀ 'ਚ ਆ ਨਹੀਂ ਰਹੇ। ਤੇ ਟੱਕਰੂੰਗਾ ਇੱਕ ਵਾਰੀ ਫਿਰ। ਡਰਦਾ ਡਰਦਾ ਮੈਂ ਕਿਸੇ ਤੋਂ ਨਹੀਂ ਆਇਆ, ਨਾ ਪੁਲਿਸ ਤੋਂ ਡਰਦਾ, ਨਾ ਹੋਰ ਕਿਸੇ ਤੋਂ ਡਰਦਾ। ਆਪਣੇ ਹੱਕ ਲਈ ਲੜਨਾ ਕੋਈ ਗੁਨਾਹ ਨਹੀਂ ਹੈ।
ਬਹੁਤ ਧੰਨਵਾਦ।
ਜਨਤਾ ਲਈ।
ਬਹੁਤ ਧੰਨਵਾਦ।
ਜਨਤਾ ਲਈ, ਲੋਕਾਂ ਲਈ ਲੜਨਾ ਕੋਈ ਗੁਨਾਹ ਨਹੀਂ। ਠੀਕ ਹੈ, ਜੇ ਕਿਸੇ ਨੇ ਕੋਈ ਆਪਣੀ ਪ੍ਰੈਜੈਂਟੇਸ਼ਨ ਦੇਣੀ ਹੈ, ਕੋਈ ਨੁਮਾਇੰਦਾ ਖੜਾ, ਨੌ ਬੰਦੇ ਤਾਂ ਅਸੀਂ ਇੱਕ ਪਾਸੇ ਆ, ਨੌ ਬੰਦੇ ਤਾਂ ਇੱਕ ਪਾਸੇ ਆ, ਦੂਜਾ ਕਿਤੇ ਕਿਤੇ ਚੁਣ ਕੇ ਚੱਲ ਜਾਂਦਾ ਫਿਰ ਉਹ। ਇਹ ਡਰਾਮਾ, ਇਹ ਸਿਰਫ ਪ੍ਰਕਿਰਿਆ ਹੈ, ਪੁਲਿਸ ਨੂੰ ਵੀ ਪਤਾ ਆ, ਜਿਹੜਾ ਗਿਆ ਤਹਿਸੀਲਦਾਰ ਵਿਚਾਰਾ, ਇਹਨੂੰ ਵੀ ਪਤਾ, ਠੀਕ ਹੈ ਕਿ ਨਹੀਂ? ਇਹ ਫਿਰ ਅਫਸਰਾਂ ਨੂੰ ਗਾਂਹ ਕਰ ਦਿੰਦੇ ਆ। ਠੀਕ ਹੈ ਜੀ, ਠੀਕ ਹੈ, ਰਿਕਾਰਡ ਤੇ ਲੈ ਕੇ ਆਉਣਾ ਸੀ ਵੀ ਮੀਟਿੰਗ ਮੁਲਤਵੀ ਹੋਈ ਆ, ਨਹੀਂ ਤਾਂ ਨਹੀਂ ਕਹਿਣਾ ਇਹ ਰੌਲਾ ਪਾ ਕੇ ਚਲ ਗਏ। ਰੌਲਾ ਬਾਹਰ ਆ ਕੇ ਡੈਮੋਕ੍ਰੇਸੀ ਦੇ ਤਰੀਕੇ ਦੇ ਨਾਲ ਗੱਲ ਕਰਨੀ ਸਾਡਾ ਸ਼ੁਰੂ। ਦਫ਼ਤਰਾਂ ਨੂੰ ਜਿੰਦੇ ਲੱਗ ਗਏ, ਕਿੱਡੀ ਹੈਰਾਨੀ ਦੀ ਗੱਲ ਹੋਈ, 3:30 ਵਜੇ ਦਫ਼ਤਰਾਂ ਨੂੰ ਜਿੰਦੇ ਲੱਗ ਗਏ। ਕਿੱਡੀ ਟਰੰਪ ਵਾਲੀ ਚੋਣ ਕਰਾਉਣੀ ਸੀ ਇਹਨਾਂ ਨੇ, ਪਰ ਸਾਡਾ ਤਾਂ ਰਾਜਾ ਟਰੰਪ ਹੀ ਆ।
ਹੁਣ ਅਗਲੀ ਡੇਟ ਸਰ ਕੋਈ ਦਿੱਤੀ ਹੈ?
26 ਲਈ ਦੇ ਦੇਣਗੇ, ਉੱਤੇ ਵੀ ਆ ਇਹਨਾਂ ਨੇ ਕੁਝ ਕਰਨਾ। ਇਹ ਸਾਨੂੰ ਹਾਈ ਕੋਰਟ ਜਾਣਾ ਪੈਣਾ। ਇਹ ਬਣਨਾ ਰਾਜੇ ਨੇ ਪ੍ਰਧਾਨ ਹੈ, ਜੋ ਮਰਜ਼ੀ ਕਰ ਲਵੇ। ਆਮ ਆਦਮੀ ਇੱਥੇ ਵਾਲਾ ਜਿਹੜਾ ਤੁਰਿਆ ਫਿਰਦਾ ਨਾ ਚਾਰਜ ਇੰਚਾਰਜ ਜਿਹਾ, ਜੋ ਮਰਜ਼ੀ ਇਹ ਕਰ ਲਵੇ, ਹੋਰ ਜੋ ਕੋਈ ਮਰਜ਼ੀ ਕਰ ਲਵੇ, ਕੋਈ ਨਹੀਂ, ਟੱਕਰਾਂਗੇ ਭਗਵੰਤ ਮਾਨ। ਇਹਨਾਂ ਨੂੰ ਵੀ ਟੱਕਰ ਲਾਂਗੇ, 2 ਸਾਲ ਹੋਰ ਰਹਿ ਗਏ, ਟੱਕਰਾਂਗੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਅਗਲੀ ਡੇਟ।
ਮੁਰਦਾਬਾਦ! ਮੁਰਦਾਬਾਦ! ਅੱਗੇ ਆਓ।
ਅੱਜ ਵੀ ਕਰ
ਮੁਰਦਾਬਾਦ! ਮੁਰਦਾਬਾਦ! ਐਸਡੀਐਮ ਮੁਰਦਾਬਾਦ! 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 ਮੁਰਦਾਬਾਦ!
ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਜਿਹੜੇ ਕਿ ਅੰਦਰ ਮੌਜੂਦ ਸੀਗੇ, ਉਹਨਾਂ ਨੇ ਸਾਰੀ ਕਹਾਣੀ ਜਿਹੜੀ ਆ ਕੇ ਮੀਡੀਆ ਦੇ ਮੂਹਰੇ ਬਿਆਨ ਕੀਤੀ ਹੈ, ਦੱਸੀ ਆ ਕਿ ਅੰਦਰ ਪ੍ਰੋਸੈਸ ਚੱਲ ਰਿਹਾ ਸੀ, ਪੇਪਰ ਕਾਰਵਾਈ ਸਾਰੀ ਚੱਲ ਰਹੀ ਸੀ, ਪਰ ਉਹਦੇ ਵਿੱਚ ਕੀ ਹੁੰਦਾ ਕਿ ਐਸਡੀਐਮ ਸਾਹਿਬ ਅਚਾਨਕ ਉਹਨਾਂ ਨੂੰ ਇੱਕ ਫੋਨ ਆਉਂਦਾ ਔਰ ਉੱਠ ਕੇ ਉਹ ਚਲੇ ਜਾਂਦੇ ਆ। ਔਰ ਹੁਣ ਵੀ ਇਹਨਾਂ ਨੇ ਦੱਸਿਆ ਕਿ ਅੰਦਰ ਇੱਕ ਇੱਕ ਕਰਕੇ ਸਾਰੇ ਜਿੰਨੇ ਵੀ ਅਫਸਰ, ਈਓ ਸਾਹਿਬ ਵੀ ਤਕਰੀਬਨ ਇਹ ਉੱਠ ਕੇ ਚਲੇ ਜਾਂਦੇ ਔਰ ਹੁਣ ਵੀ ਦਫ਼ਤਰ ਨੂੰ ਤਾਲਾ ਲੱਗ ਚੁੱਕਾ ਹੈ। ਇਹਨਾਂ ਦਾ ਕਹਿਣਾ ਹੈ ਕੋਟਲੀ ਸਾਹਿਬ ਦਾ ਕਿ ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਇਹ ਜਿਹੜੀ ਆਪਣੇ ਮੁਲਤਵੀ ਕਰ ਦਿੱਤੀ ਜਾਵੇ ਅੱਜ ਦੀ ਜਿਹੜੀ ਆ ਇਹ ਮੀਟਿੰਗ, ਅੱਜ ਦਾ ਇਹ ਜਿਹੜਾ ਜੋ ਵੀ ਸਹੁੰ ਚੁੱਕ ਸਮਾਗਮ ਸੀਗਾ। ਇਹਨਾਂ ਨੂੰ ਕੋਈ ਬਿਨਾਂ ਜਾਣਕਾਰੀ ਦਿੱਤੇ ਹੀ ਸਾਰੇ ਅਫਸਰ ਇੱਕ ਤੋਂ ਬਾਅਦ ਇੱਕ ਉੱਠ ਕੇ ਚਲੇ ਗਏ। ਔਰ ਉਸ ਤੋਂ ਬਾਅਦ ਜਦੋਂ ਇਹ ਸਾਰਾ ਹੋਣ ਤੋਂ ਬਾਅਦ ਇਹਨਾਂ ਨੇ ਜੋ ਵੀ ਆ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਜਾਮ ਵੀ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਵੀ ਉਹਨਾਂ ਨੇ ਦੱਸਿਆ, ਸੁਖਵਿੰਦਰ ਜੀ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨਾਲ ਵੀ ਇੰਨੇ ਵੀ ਧੱਕੇ ਨਾਲ ਉਹਨਾਂ ਨੂੰ ਉਸ ਰੋਡ ਤੋਂ ਉਠਾਇਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਇਹਨੂੰ ਅਸੀਂ ਚੁੱਪ ਨਹੀਂ ਬੈਠਾਂਗੇ ਔਰ ਸਰਕਾਰ ਨੂੰ ਇਹਦਾ ਜਿਹੜਾ ਆ ਜਵਾਬ ਦੇਣਾ ਪੈਣਾ ਆ ਔਰ ਕੋਰਟ ਤੱਕ ਜਾਣਗੇ, ਜਿੱਥੇ ਤੱਕ ਹੋਣਗੇ ਉਹ ਇਹ ਆਪਣਾ ਜੇ ਜਾਣਗੇ ਔਰ ਨਿਆਂ ਲੈ ਕੇ ਰਹਿਣਗੇ। ਮੈਂ ਸੰਤੋਸ਼ ਕੁਮਾਰ, ਕੈਮਰਾਮੈਨ ਹੈਪੀ ਜੁਲਕਾ ਦੇ ਨਾਲ, Jiwan Lehar News.